ਸਤਿ ਸ਼੍ਰੀ ਅਕਾਲ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਮੌਕੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੱਸ ਦਈਏ ਕਿ ਇੱਕ ਟਰਾਲਾ ਜਿਹੜਾ ਹੈ ਉਹ ਫਲਾਈਓਵਰ ਉੱਪਰ ਜਾ ਰਿਹਾ ਹੁੰਦਾ ਹੈ ਤੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਜਿਹੜੀ ਫਲਾਈਓਵਰ ਦੀ ਰੇਲਿੰਗ ਹੈ ਉਹ ਤੋੜ ਕੇ ਟਰਾਲਾ ਨੀਚੇ ਨੂੰ ਲਟਕ ਜਾਂਦਾ। ਦੱਸ ਦਈਏ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਡਰਾਈਵਰ ਹੈ ਉਹਦੇ ਹਲਕੀਆਂ ਫੁਲਕੀਆਂ ਸੱਟਾਂ ਵੱਜੀਆਂ ਨੇ ਤੇ ਉਸ ਨੂੰ ਵੀ ਡਰਾਈਵਰ ਨੂੰ ਵੀ ਕੱਢ ਲਿਆ ਗਿਆ ਤੇ ਉਸ ਤੋਂ ਬਾਅਦ ਦੋ ਕਰੇਨਾਂ ਮੰਗਾ ਕੇ ਜਿਹੜਾ ਹੈ ਉਹ ਟਰਾਲੇ ਨੂੰ ਉੱਥੋਂ ਕੱਢਿਆ ਗਿਆ। ਬਹੁਤ ਲੰਬਾ ਜਾਮ ਲੱਗ ਗਿਆ ਸੀ ਕਿਉਂਕਿ ਉਹ ਕਾਫੀ ਆਵਾਜਾਈ ਵਾਲਾ ਜਿਹੜਾ ਇਲਾਕਾ ਹੈ, ਜਲੰਧਰ ਦਾ ਲੰਬਾ ਚੌਂਕ ਜਿਹੜਾ ਦੱਸਿਆ ਜਾ ਰਿਹਾ ਹੈ, ਉੱਥੇ ਦੀ ਇਹ ਘਟਨਾ ਗੀ। ਉਹ ਘਟਨਾ ਕਾਫੀ ਖਤਰਨਾਕ ਸੀ ਕਿਉਂਕਿ ਜੇਕਰ ਟਰਾਲਾ ਨੀਚੇ ਗਿਰਦਾ ਜਾਂ ਕਿਸੇ ਦੇ ਸੱਟ ਮਾਰਦਾ ਤਾਂ ਬਹੁਤ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਰਹੀ ਹੈ ਕਿ ਕਿਸੇ ਦਾ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਬਚ ਗਿਆ ਤੇ ਆਲੇ ਦੁਆਲੇ ਦੀ ਜਿਹੜੀ ਟ੍ਰੈਫਿਕ ਆ ਉਸ ਦੇ ਵਿੱਚ ਵੀ ਕੋਈ ਤਰ੍ਹਾਂ ਨੁਕਸਾਨ ਨਹੀਂ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਪੁਲਿਸ ਮੌਕੇ ਤੇ ਪਹੁੰਚੀ, ਐਸਐਸਐਫ ਟੀਮ ਦੀਆਂ ਟੀਮਾਂ ਪਹੁੰਚ ਗਈਆਂ ਤੇ ਉਹਨਾਂ ਨੇ ਮੌਕੇ ਤੇ ਜਿਹੜਾ ਕੰਟਰੋਲ ਕਰਕੇ ਕਰੇਨਾਂ ਨਾਲ ਟਰਾਲਾ ਸਾਈਡ ਤੇ ਹਟਵਾਇਆ ਤੇ ਉਸ ਤੋਂ ਬਾਅਦ ਜਿਹੜੀ ਟ੍ਰੈਫਿਕ ਹੈ ਉਹ ਆਮ ਦੀ ਤਰ੍ਹਾਂ ਨਾਲ ਚਾਲੂ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜੀ ਹੈ ਡਰਾਈਵਰ ਦੇ ਜਿਹੜੇ ਬਿਆਨ ਨੇ ਉਹ ਦਰਜ ਕਰਾਏ ਗਏ ਨੇ। ਬਿਆਨ ਦੇ ਵਿੱਚ ਡਰਾਈਵਰ ਨੇ ਕਿਹਾ ਹੈ ਕਿ ਸੰਤੁਲਨ ਵਿਗੜਨ ਦੇ ਕਾਰਨ ਇੱਕਦਮ ਟਰਾਲਾ ਜਿਹੜਾ ਰੇਲਿੰਗ ਨਾਲ ਜਾ ਟਕਰਾਇਆ ਤੇ ਰੇਲਿੰਗ ਟੁੱਟ ਗਈ ਤੇ ਟਰਾਲਾ ਜਿਹੜਾ ਹੈ ਉਹ ਅੱਧਾ ਅ, ਪੁਲ ਦੇ ਉੱਪਰ ਲਟਕ ਗਿਆ ਤੇ ਅੱਧਾ ਨੀਚੇ ਲਟਕ ਗਿਆ। ਅਗਰ ਨੀਚੇ ਗਿਰ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਸੀ।
ਹਾਂਜੀ ਸਰ, ਕੀ ਹੈਗਾ ਮਾਮਲਾ ਜਿਹੜਾ ਹਾਦਸਾ ਹੋਇਆ ਇਹ?
ਸਰ, ਇਹ ਰਾਤ ਦਾ ਟਰੇਲਾ ਪੰਜ ਵਜੇ ਐਕਸੀਡੈਂਟ ਦਾ ਸਾਨੂੰ ਸੂਚਨਾ ਮਿਲੀ ਸੀ। ਅਸੀਂ ਆਏ ਤੇ ਫਿਰ ਘੰਟੇ ਕੁ ਬਾਅਦ ਅਸੀਂ ਰੋਡ ਕਲੀਅਰ ਕਰਤਾ। ਹੁਣ ਰੋਡ ਕਲੀਅਰ ਹੈ, ਚੱਲਦੀ ਹਾਲਤ 'ਚ ਆ ਜੀ ਹੁਣ।
ਨਹੀਂ ਪਤਾ ਲੱਗਾ ਹਾਦਸਾ ਹੋਇਆ ਕਿੱਦਾਂ?
ਹਾਂਜੀ, ਉਹਨੇ ਸ਼ਰਾਬ ਪੀਤੀ ਸੀ ਡਰਾਈਵਰ ਨੇ ਰਾਤ ਦੀ ਜ਼ਿਆਦਾ ਜੀ। ਉਹਨੂੰ ਪਤਾ ਨਹੀਂ ਲੱਗਾ, ਨੀਂਦ ਆ ਗਈ, ਉਹਨੂੰ ਸਿੱਧਾ ਆ ਕੇ ਪੁਲ ਦੇ ਵਿੱਚ ਦੂਜੀ ਸਾਈਡ ਤੇ ਆ ਕੇ ਥੱਲੇ ਉਤਰ ਜਾਣਾ ਸੀ, ਮਤਲਬ ਕਿ ਇੰਨਾ ਤੇਜ਼ ਸੀ ਤੇ ਪਰ ਬਚਾਅ ਹੋ ਗਿਆ, ਉੱਥੇ ਹੀ ਫਿਰ ਅੜ ਗਿਆ, ਉਹਦੇ ਕਰਕੇ ਐਕਸੀਡੈਂਟ ਹੋਇਆ।
ਸਤਿ ਸ਼੍ਰੀ ਅਕਾਲ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਮੌਕੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੱਸ ਦਈਏ ਕਿ ਇੱਕ ਟਰਾਲਾ ਜਿਹੜਾ ਹੈ ਉਹ ਫਲਾਈਓਵਰ ਉੱਪਰ ਜਾ ਰਿਹਾ ਹੁੰਦਾ ਹੈ ਤੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਜਿਹੜੀ ਫਲਾਈਓਵਰ ਦੀ ਰੇਲਿੰਗ ਹੈ ਉਹ ਤੋੜ ਕੇ ਟਰਾਲਾ ਨੀਚੇ ਨੂੰ ਲਟਕ ਜਾਂਦਾ। ਦੱਸ ਦਈਏ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਡਰਾਈਵਰ ਹੈ ਉਹਦੇ ਹਲਕੀਆਂ ਫੁਲਕੀਆਂ ਸੱਟਾਂ ਵੱਜੀਆਂ ਨੇ ਤੇ ਉਸ ਨੂੰ ਵੀ ਡਰਾਈਵਰ ਨੂੰ ਵੀ ਕੱਢ ਲਿਆ ਗਿਆ ਤੇ ਉਸ ਤੋਂ ਬਾਅਦ ਦੋ ਕਰੇਨਾਂ ਮੰਗਾ ਕੇ ਜਿਹੜਾ ਹੈ ਉਹ ਟਰਾਲੇ ਨੂੰ ਉੱਥੋਂ ਕੱਢਿਆ ਗਿਆ। ਬਹੁਤ ਲੰਬਾ ਜਾਮ ਲੱਗ ਗਿਆ ਸੀ ਕਿਉਂਕਿ ਉਹ ਕਾਫੀ ਆਵਾਜਾਈ ਵਾਲਾ ਜਿਹੜਾ ਇਲਾਕਾ ਹੈ, ਜਲੰਧਰ ਦਾ ਲੰਬਾ ਚੌਂਕ ਜਿਹੜਾ ਦੱਸਿਆ ਜਾ ਰਿਹਾ ਹੈ, ਉੱਥੇ ਦੀ ਇਹ ਘਟਨਾ ਗੀ। ਉਹ ਘਟਨਾ ਕਾਫੀ ਖਤਰਨਾਕ ਸੀ ਕਿਉਂਕਿ ਜੇਕਰ ਟਰਾਲਾ ਨੀਚੇ ਗਿਰਦਾ ਜਾਂ ਕਿਸੇ ਦੇ ਸੱਟ ਮਾਰਦਾ ਤਾਂ ਬਹੁਤ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਰਹੀ ਹੈ ਕਿ ਕਿਸੇ ਦਾ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਬਚ ਗਿਆ ਤੇ ਆਲੇ ਦੁਆਲੇ ਦੀ ਜਿਹੜੀ ਟ੍ਰੈਫਿਕ ਆ ਉਸ ਦੇ ਵਿੱਚ ਵੀ ਕੋਈ ਤਰ੍ਹਾਂ ਨੁਕਸਾਨ ਨਹੀਂ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਪੁਲਿਸ ਮੌਕੇ ਤੇ ਪਹੁੰਚੀ, ਐਸਐਸਐਫ ਟੀਮ ਦੀਆਂ ਟੀਮਾਂ ਪਹੁੰਚ ਗਈਆਂ ਤੇ ਉਹਨਾਂ ਨੇ ਮੌਕੇ ਤੇ ਜਿਹੜਾ ਕੰਟਰੋਲ ਕਰਕੇ ਕਰੇਨਾਂ ਨਾਲ ਟਰਾਲਾ ਸਾਈਡ ਤੇ ਹਟਵਾਇਆ ਤੇ ਉਸ ਤੋਂ ਬਾਅਦ ਜਿਹੜੀ ਟ੍ਰੈਫਿਕ ਹੈ ਉਹ ਆਮ ਦੀ ਤਰ੍ਹਾਂ ਨਾਲ ਚਾਲੂ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜੀ ਹੈ ਡਰਾਈਵਰ ਦੇ ਜਿਹੜੇ ਬਿਆਨ ਨੇ ਉਹ ਦਰਜ ਕਰਾਏ ਗਏ ਨੇ। ਬਿਆਨ ਦੇ ਵਿੱਚ ਡਰਾਈਵਰ ਨੇ ਕਿਹਾ ਹੈ ਕਿ ਸੰਤੁਲਨ ਵਿਗੜਨ ਦੇ ਕਾਰਨ ਇੱਕਦਮ ਟਰਾਲਾ ਜਿਹੜਾ ਰੇਲਿੰਗ ਨਾਲ ਜਾ ਟਕਰਾਇਆ ਤੇ ਰੇਲਿੰਗ ਟੁੱਟ ਗਈ ਤੇ ਟਰਾਲਾ ਜਿਹੜਾ ਹੈ ਉਹ ਅੱਧਾ ਅ, ਪੁਲ ਦੇ ਉੱਪਰ ਲਟਕ ਗਿਆ ਤੇ ਅੱਧਾ ਨੀਚੇ ਲਟਕ ਗਿਆ। ਅਗਰ ਨੀਚੇ ਗਿਰ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਸੀ।
ਹਾਂਜੀ ਸਰ, ਕੀ ਹੈਗਾ ਮਾਮਲਾ ਜਿਹੜਾ ਹਾਦਸਾ ਹੋਇਆ ਇਹ?
ਸਰ, ਇਹ ਰਾਤ ਦਾ ਟਰੇਲਾ ਪੰਜ ਵਜੇ ਐਕਸੀਡੈਂਟ ਦਾ ਸਾਨੂੰ ਸੂਚਨਾ ਮਿਲੀ ਸੀ। ਅਸੀਂ ਆਏ ਤੇ ਫਿਰ ਘੰਟੇ ਕੁ ਬਾਅਦ ਅਸੀਂ ਰੋਡ ਕਲੀਅਰ ਕਰਤਾ। ਹੁਣ ਰੋਡ ਕਲੀਅਰ ਹੈ, ਚੱਲਦੀ ਹਾਲਤ 'ਚ ਆ ਜੀ ਹੁਣ।
ਨਹੀਂ ਪਤਾ ਲੱਗਾ ਹਾਦਸਾ ਹੋਇਆ ਕਿੱਦਾਂ?
ਹਾਂਜੀ, ਉਹਨੇ ਸ਼ਰਾਬ ਪੀਤੀ ਸੀ ਡਰਾਈਵਰ ਨੇ ਰਾਤ ਦੀ ਜ਼ਿਆਦਾ ਜੀ। ਉਹਨੂੰ ਪਤਾ ਨਹੀਂ ਲੱਗਾ, ਨੀਂਦ ਆ ਗਈ, ਉਹਨੂੰ ਸਿੱਧਾ ਆ ਕੇ ਪੁਲ ਦੇ ਵਿੱਚ ਦੂਜੀ ਸਾਈਡ ਤੇ ਆ ਕੇ ਥੱਲੇ ਉਤਰ ਜਾਣਾ ਸੀ, ਬਲਕਿ ਇੰਨਾ ਤੇਜ਼ ਸੀ ਤੇ ਪਰ ਬਚਾਅ ਹੋ ਗਿਆ, ਉੱਥੇ ਹੀ ਫਿਰ ਅੜ ਗਿਆ, ਉਹਦੇ ਕਰਕੇ ਐਕਸੀਡੈਂਟ ਹੋਇਆ।